ਹਾਂਜੀ ਦੋਸਤੋ, ਕੀ ਹਾਲ ਚਾਲ ਆ? ਮੱਕੀ ਵਾਲੀ ਮਸ਼ੀਨ ਦੀ ਰਿਪੇਅਰ ਕਰੀ ਜਾਂਦੇ ਸੀਗੇ, ਅੱਧੀ ਆਉਂ ਜ਼ਿਆਦਾ ਤਾਂ ਵੈਸੇ ਮੈਂ ਕਰ ਵੀ ਦਿੱਤੀ ਆ। ਤੇ ਪਿਛਲੇ ਸਾਲ ਇੱਕ ਵੀਡੀਓ ਪਾਈ ਸੀਗੀ, ਉਦੋਂ ਰੇਜਰਾਂ ਦੀ ਸੈਟਿੰਗ ਕਰਦੇ ਸੀਗੇ, ਉਹ ਵੀਡੀਓ ਪਾਈ ਸੀਗੀ। ਤੇ ਅੱਜ ਵੀਰ ਦਾ ਇੱਕ ਕਮੈਂਟ ਆਇਆ, ਕਹਿੰਦਾ ਬਈ ਹੋਰ ਵੀ ਵੀਡੀਓ ਪਾਓ ਮੱਕੀ ਵਾਲੀ ਮਸ਼ੀਨ ਦੀਆਂ। ਪਰ ਮੇਰਾ ਇਰਾਦਾ ਜਮਾਂ ਹੀ ਹੈ ਨਹੀਂ ਸੀਗਾ ਕੋਈ ਵੀ ਵੀਡੀਓ ਬਣਾਉਣ ਦਾ, ਪਰ ਇਸ ਵਾਰ ਕੰਮ ਵੀ ਥੋੜ੍ਹਾ ਜ਼ਿਆਦਾ ਸੀਗਾ। ਆਹ ਸੀਲਾਂ ਸੀਲਾਂ ਵੀ ਸਾਰੀਆਂ ਨਵੀਆਂ ਪਾਤੀਆਂ, ਅੱਡੋ ਅੱਡੀ ਪੋਰਸ਼ਨ ਆ ਇਹ। ਜਿਨ੍ਹਾਂ ਨੂੰ ਪਤਾ ਉਹਨਾਂ ਨੂੰ ਤਾਂ ਪਤਾ ਹੀ ਹੈ, ਜਿਹਨਾਂ ਨੂੰ ਨਹੀਂ ਪਤਾ, ਆਹ ਵੱਖਰੀ ਆ, ਆਹ ਵੱਖਰੀ ਆ, ਇਹਦੇ ਵਿੱਚ ਪੈਨ ਵੱਖਰੀ ਆ, ਆਹ ਵੱਖਰੀ ਆ, ਸਾਰੀਆਂ ਚੀਜ਼ਾਂ ਵੱਖੋ ਵੱਖਰੀਆਂ। ਡਿਸਕਾਂ ਨਵੀਆਂ ਪਾਈਆਂ, ਸੀਲਾਂ ਨਵੀਆਂ ਪਾਈਆਂ ਤੇ ਬਾਕੀ ਚੈਨ ਸਾਰਾ ਕੁਛ ਤੇਲ ਤੂਲ ਲਾ ਕੇ ਕਰੀ ਜਾਂਦਾ ਜੀ ਕੰਪਲੀਟ, ਕਿਉਂਕਿ ਅੱਜ ਚਲਾਉਣੀ ਵੀ ਆ। ਪੀਆਂ ਦੀ ਸੈਟਿੰਗ ਪਿਛਲੀ ਵਾਰ ਸਮਝ ਲੱਗ ਗਈ, ਪਿਛਲੀ ਵਾਰ ਸੀਗਾ ਪਹਿਲਾ ਸੀਜ਼ਨ, ਥੋੜ੍ਹੀਆਂ ਜਿਹੀਆਂ ਪ੍ਰੋਬਲਮ ਵੀ ਆਈ ਆ, ਪਰ ਕਿਸੇ ਨੇ ਗਾਈਡ ਨਹੀਂ ਕੀਤਾ, ਏਜੰਸੀ ਨੇ ਨਾ ਕੰਪਨੀ ਨੇ। ਠੀਕ ਆ, ਆਪਦੇ ਹਿਸਾਬ 'ਚ ਹੀ ਆਪਾਂ ਆਪ ਹੀ ਸੈੱਟ ਕੀਤੀ ਆ ਜੋ ਵੀ ਕੀਤੀ ਆ। ਤੇ ਐਨ ਪੈਨ ਹੁਣ ਇਸ ਟਾਈਮ ਓਕੇ ਆ। ਜੇ ਕਿਸੇ ਵੀਰ ਨੂੰ ਕੋਈ ਹੈਲਪ ਚਾਹੀਦੀ ਆ ਤਾਂ ਜਦੋਂ ਮਰਜ਼ੀ ਆਪਾਂ ਨੂੰ ਮੈਸੇਜ ਕਰ ਦਿਓ, ਰਿੰਗ ਕਰ ਦਿਓ, ਉੱਤੇ ਆਪਾਂ ਨੰਬਰ ਵੀ ਜ਼ਰੂਰ ਦੇਵਾਂਗੇ ਤੇ ਹੈਲਪ ਜ਼ਰੂਰ ਕਰਾਂਗੇ ਜਿੰਨਾ ਕੁ ਆਪਾਂ ਨੂੰ ਨੌਲੇਜ ਆ। ਤਕਰੀਬਨ ਹੁਣ ਤਾਂ ਕੋਈ ਗੱਲ ਭਾਵੇਂ ਰਹਿੰਦੀ ਹੋਵੇ ਜਿਹਦੇ ਨਾ ਪਤਾ ਲੱਗਾ ਹੋਵੇ, ਨਹੀਂ ਤਾਂ ਸਾਰੀਆਂ ਦਾ ਪਤਾ ਹੀ ਆ ਸ਼ਕਤੀਮਾਨ ਦਾ। ਹੋਰ ਵਾਲੇ ਹੋਰ ਮਸ਼ੀਨ ਦਾ ਆਪਾਂ ਕਹਿ ਨਹੀਂ ਸਕਦੇ ਹਜੇ ਕੁਛ ਵੀ, ਪਰ ਸੇਮ ਹੀ ਹੁੰਦਾ ਪ੍ਰੋਸੀਜਰ ਤਾਂ ਇਹਨਾਂ ਦਾ ਜੋ ਵੀ ਹੈ। ਪਿਛਲੀ ਵਾਰ ਇੱਕ ਮੈਨੂੰ ਤੰਗੀ ਆਈ ਸੀਗੀ, ਆਹ ਤਾਂ ਐਤਕੀ ਘੱਟ ਪਿਆ ਨਾ, ਸਿੰਪਲ ਸੀ ਰੇਜਰ, ਠੀਕ ਆ, ਵੀ ਬੀ ਦੂਰ ਡਿੱਗਦਾ। ਉਹਦਾ ਹੱਲ ਮੈਂ ਐਤਕੀ ਇਹ ਕੱਢਿਆ, ਇੱਥੇ ਟੱਕ ਦੇ ਕੇ ਤੇ ਪੋਰ ਹੋਰ ਖੋਲ੍ਹਤੇ, ਰੇਜਰ ਖੋਲ੍ਹਤਾ ਫੁੱਲ, ਤੇ ਹੁਣ ਸਿਰਫ ਮੰਨ ਕੇ ਚੱਲੋ ਵੀ ਦੋ ਕੁ ਇੰਚੀ ਦੀ ਸਪੇਸ ਰਹਿ ਜਾਣੀ ਵੱਟ ਨਾਲੋਂ। ਵੱਟ ਨੂੰ ਖਾਲੀ ਥੋੜ੍ਹੀ ਭਰਨੀ ਪਊਗੀ ਤੇ ਪਾਣੀ ਛੇਤੀ ਰੇਜ ਫੜੂਗੀ, ਘੱਟ ਪਾਣੀ ਦੀ ਵਰਤੋਂ ਨਾਲ ਵਧੀਆ ਵੀ ਉੱਗੂਗਾ। ਪਿਛਲੀ ਵਾਰ ਸੀਗਾ ਸਿੱਧਾ ਹੀ ਇਸ ਤਰ੍ਹਾਂ, ਵਿੱਥ ਜ਼ਿਆਦਾ ਰਹਿ ਜਾਂਦੀ ਸੀਗੀ, ਵਿੱਥ ਜ਼ਿਆਦਾ ਰਹਿਣ ਕਰਕੇ ਥੋੜ੍ਹੀ ਜਿਹੀ ਖਾਲੀ ਜ਼ਿਆਦਾ ਭਰਨੀ ਪੈਂਦੀ ਸੀ। ਤੇ ਹੁਣ ਸਮੇਂ ਸਮੇਂ 'ਤੇ ਆਪਾਂ ਪਾਉਂਦੇ ਰਵਾਂਗੇ ਵੀਡੀਓ ਮੱਕੀ ਵਾਲੀ ਮਸ਼ੀਨ ਦੀਆਂ, ਕਰਾਹਾ ਵੀ ਨਾਲ ਚੱਲਣਾ। ਤੇ ਚਲੋ ਜਦੋਂ ਹੁਣ ਚਲਾਉਣ ਦੀ ਵੀ ਵੀਡੀਓ ਪਾਵਾਂਗੇ ਵੀ ਆਪ ਰਿਪੇਅਰ ਕਰਕੇ ਸਾਰੀ ਸੀਲਾਂ ਆਪ ਪਾ ਕੇ, ਕਿਉਂਕਿ ਕੰਪਨੀ ਵਾਲੇ ਪੈਸੇ ਮੰਗਦੇ ਸੀ ਬਹੁਤ, ਪੰਜ ਹਜ਼ਾਰ ਰੁਪਈਆ ਇਕੱਲੀ ਸਰਵਿਸ ਦਾ ਸੀਗਾ ਉਹਨਾਂ ਦਾ, ਸਾਰਾ ਸਮਾਨ ਆਪਣਾ, ਤੇ ਉਹ ਆਪਾਂ ਆਪ ਹੀ ਪਾ ਲਈਆਂ। ਐਡਾ ਕੋਈ ਹੈ ਨਹੀਂ ਮੈਥਡ ਇਹਦਾ, ਇਸ ਕਰਕੇ ਕਹਿੰਦਾ ਨੰਬਰ ਉੱਤੇ ਦੇਵਾਂਗੇ, ਜੇ ਕਿਸੇ ਵੀਰ ਨੇ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਜਦੋਂ ਮਰਜ਼ੀ ਰਿੰਗ ਕਰ ਸਕਦਾ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਮੇਰੇ ਬਈ। ਤੇ ਇੱਕ ਸਾਨੂੰ ਹੋਰ ਪ੍ਰੋਬਲਮ ਆਈ, ਉਹ ਵੀ ਹੁਣ ਗੱਲ ਵਿੱਚ ਹੀ ਦੱਸ ਦਿੰਦਾ। ਆਹ ਸ਼ਕਤੀਮਾਨ ਮਸ਼ੀਨ ਦੇ ਜਿਹੜੇ ਟਾਇਰ ਆ, ਇਹ ਬਰਾਬਰ ਤੇ ਚੱਲਦੇ। ਜਦੋਂ ਤੱਕ ਚਲਾਉਂਦੇ ਸੀ ਅਸੀਂ ਇਹਦੇ ਤੇ ਥ੍ਰੀ ਸਪੀਡ ਤੇ, ਉਦੋਂ ਟਾਇਰ ਇਹਦਾ ਰੁਕਦਾ ਹੁੰਦਾ ਸੀ ਥੋੜ੍ਹਾ ਥੋੜ੍ਹਾ।
ਹੁਣ ਇਹਦੇ 'ਚ ਅਸੀਂ ਪਾ ਕੇ ਸਪੇਸਰ, ਚਾਰ ਸਪੇਸਰ ਪਾਤੇ ਬੀ ਵਾਲੇ 'ਚ, ਤੇ ਰੇ ਵਾਲਾ ਰਹਿੰਦਾ ਰੈਲਾ, ਕਿਉਂਕਿ ਉਹਨੂੰ ਕੋਈ ਗੇਅਰ ਨਹੀਂ, ਉਹਨੇ ਸਿੱਧਾ ਇਕੱਲਾ ਘੁਮਾਉਣਾ ਹੀ ਆ। ਉਧਰੋਂ ਨਹੀਂ ਆ ਸਪੇਸਰ, ਉਹਨੂੰ ਕੁਛ ਨਹੀਂ ਛੇੜਿਆ, ਪਰ ਬੀ ਵਾਲੇ 'ਚ ਚਾਰ ਸਪੇਸਰ ਪਾ ਕੇ ਤੇ ਟਾਇਰ ਕੱਢ ਤੇ ਬਾਹਰ, ਪੂਰਾ ਟਾਇਰ ਬਾਹਰ ਆ ਗਿਆ। ਹੁਣ ਆ ਵੀ ਆਪਦੇ ਹਿਸਾਬ 'ਚ ਕੀਤੇ ਟੱਕ, ਕੰਪਨੀ ਇੱਥੇ ਦਿੰਦੀ ਆ ਬਾਹਰ, ਤੇ ਵੱਟ ਵੁੱਟ ਨਾਲ ਲਾ ਕੇ ਇਹ ਵੀ ਨੁਕਸਾਨ ਕਰਦਾ ਜੀ। ਇਹ ਵੀ ਅਸੀਂ ਟੱਕ ਦੇ ਕੇ ਵਿੱਚ ਆਪ ਹੀ ਕੱਢਤਾ, ਯਾਨੀ ਕਿ ਸਾਰਾ ਦਿਮਾਗ ਆਪਦਾ ਹੀ ਲਾਇਆ, ਜਿੰਨਾ ਏਜੰਸੀ ਨੇ ਦਿਮਾਗ ਲਾਉਣਾ ਸੀ ਉਹ ਤਾਂ ਲਾ ਤਾ। ਇਹ ਤੋਂ ਬਾਅਦ ਜਿਵੇਂ ਸੈੱਟ ਕੀਤਾ ਸੀ ਆਪਦੇ ਹਿਸਾਬ 'ਚ ਹੀ ਸੈੱਟ ਕੀਤਾ। ਤੇ ਹੁਣ ਚੱਲਦੀ ਦੀ ਵੀਡੀਓ ਵੀ ਜ਼ਰੂਰ ਪਾਵਾਂਗੇ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਧੰਨਵਾਦ ਜੀ। ਨੰਬਰ ਉੱਤੇ ਦੇਵਾਂਗੇ, ਜੇ ਕਿਸੇ ਨੇ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਜਦੋਂ ਮਰਜ਼ੀ ਰਿੰਗ ਕਰ ਸਕਦਾ।